ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਆਪ ਜੀ ਦੇ ਨਾਲ ਜੋ ਸਹਸਕ੍ਰਿਤੀ ਸ਼ਲੋਕ ਦੀ ਲੜੀਵਾਰ ਸ਼ਲੋਕਾਂ ਦੀ ਵਿਚਾਰ ਆਪ ਜੀ ਨਾਲ ਸਾਂਝੀ ਹੋ ਰਹੀ ਹੈ, ਉਸ ਲੜੀ ਵਿੱਚੋਂ ਜਿਹੜੇ ਚਾਰ ਸ਼ਲੋਕ ਸਹਸਕ੍ਰਿਤ ਸ਼ਲੋਕ ਮਹੱਲਾ ਪਹਿਲਾਂ ਦੇ, ਉਹਨਾਂ ਦੀ ਸੰਪੂਰਨਤਾ ਹੋ ਗਈ ਹੈ। ਹੁਣ ਜੋ ਹੈ ਸ਼ਲੋਕ ਸਹਸਕ੍ਰਿਤੀ ਮਹੱਲਾ ਪੰਜਵਾਂ ਦੇ ਨੇ, ਇਹਨਾਂ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸ਼ਲੋਕ ਸਹਸਕ੍ਰਿਤੀ ਮਹੱਲਾ ਪੰਜਵਾਂ। ਕਤੰਚ ਪਿਤਾ ਕਤੰਚ ਮਾਤਾ ਕਤੰਚ ਪਿਤਾ ਕਤੰਚ ਬੰਤਾ ਬਨੋਦ ਸੁਤੈ। ਕਤੰਚ ਭਰਾਤ ਮੀਤ ਹਿਤ ਬੰਧਵ ਕਤੰਚ ਮੋਹ ਕੁਟੰਬਿਅਤੇ। ਕਤੰਚ ਚਪਲ ਮੋਹਨੀ ਰੂਪੰ ਪੇਖੰਤੇ ਤਿਆਗੰ ਕਰੋਤ। ਰਹੰਤ ਸੰਗ ਭਗਵਾਨ ਸਿਮਰਨ ਨਾਨਕ ਲਬਧਿਅੰ ਅਚੁੱਤ ਤਨੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸਹਸਕ੍ਰਿਤ ਸ਼ਲੋਕ ਮਹੱਲਾ ਪੰਜਵਾਂ ਦਾ ਜੋ ਪਹਿਲਾ ਸ਼ਲੋਕ ਹੈ, ਇਸ ਤੋਂ ਪਹਿਲਾਂ ਮੰਗਲਾਚਰਨ ਹੈ, ਜਿਸ ਦੀ ਵਿਆਖਿਆ ਆਪਾਂ ਸਹਸਕ੍ਰਿਤ ਸ਼ਲੋਕ ਮਹੱਲਾ ਪਹਿਲਾ ਵਿੱਚ ਕਰ ਰਹੇ ਹਾਂ। ਉਹ ਵੀ ਪੂਰਨ ਤੌਰ ਤੇ ਜੋ ਮੰਗਲਾਚਰਨ ਆਇਆ ਸੀ, ਉਸ ਦੀ ਵਿਆਖਿਆ ਕਰ ਚੁੱਕੇ ਹਾਂ। ਇੱਥੇ ਆਪਾਂ ਸਿਰਫ ਇਸ ਸ਼ਲੋਕ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਇਹ ਸ਼ਲੋਕ ਸਹਸਕ੍ਰਿਤੀ ਮਹੱਲਾ ਪੰਜਵਾਂ ਦਾ ਸ਼ੁਰੂ ਹੈ, ਪਹਿਲਾ ਸ਼ਲੋਕ ਹੈ। ਇੱਥੇ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ, ਜਿੱਥੇ ਸਾਡੇ ਮਾਂ, ਪਿਓ, ਬੰਤਾ, ਵਹੁਟੀ, ਪਤਨੀ, ਬਨੋਦ ਸੁਤੇ, ਬੱਚਿਆਂ ਦੇ ਲਾਡ ਪਿਆਰ, ਕਤੰਚ ਭਰਾਤ, ਭਰਾ, ਮੀਤ, ਭਰਾ, ਮਿੱਤਰ, ਹਿੱਤ, ਪਿਆਰੇ, ਬੰਧਵ, ਰਿਸ਼ਤੇਦਾਰ, ਕਤੰਚ ਮੋਹ ਕੁਟੰਬ ਤੇ ਆਪਣਾ ਪਰਿਵਾਰ ਸਾਰਾ, ਕੁਟੰਬ ਹੁੰਦਾ ਪਰਿਵਾਰ, ਇਹ ਸਾਡੇ ਅੰਤ ਵੇਲੇ ਕਿਸੇ ਦੇ ਸਹਾਈ ਨਹੀਂ ਹੋਣੇ। ਫਿਰ ਇਹਨਾਂ ਦੇ ਮੋਹ ਵਿੱਚ ਫਸ ਕੇ ਸਾਨੂੰ ਪਰਮਾਤਮਾ ਨੂੰ ਨਹੀਂ ਵਿਸਰ ਜਾਣਾ ਚਾਹੀਦਾ, ਕਿਉਂਕਿ ਇਹ ਸਾਡੇ ਜਿਉਂਦਿਆਂ ਜੀ ਸਾਡੇ ਸਹਾਈ ਹੁੰਦੇ ਨੇ, ਸਾਨੂੰ ਸੁੱਖ ਵੀ ਮਿਲਦਾ ਹੈ, ਸਾਨੂੰ ਆਨੰਦ ਵੀ ਮਿਲਦਾ ਹੈ। ਇਹਨਾਂ ਤੋਂ ਬਗੈਰ ਜਿਉਂਦਿਆਂ ਗੁਜ਼ਾਰਾ ਵੀ ਨਹੀਂ। ਪਰ ਪਾਤਸ਼ਾਹ ਕਹਿੰਦੇ ਸਭ ਕੁਝ ਇਹ ਜਿਉਂਦਿਆਂ ਦੇ ਆ, ਸਭ ਕੁ ਨੌਵੇਂ ਪਾਤਸ਼ਾਹ ਕਹਿੰਦੇ, ਸਭ ਕੋ ਜੀਵਤ ਕੋ ਬਿਹਾਰ, ਮਾਤ ਪਿਤਾ ਭਾਈ ਸੁਤ ਬੰਧਪ ਪਰ ਫੁਨ ਗ੍ਰਹਿ ਕੀ ਨਾਰ, ਤਨ ਤੇ ਪ੍ਰਾਨ ਹੋਤ ਜਬ ਨਿਆਰੇ, ਟੇਰਤ ਪ੍ਰੇਤ ਪੁਕਾਰ, ਆਧ ਘਰੀ ਕੋਊ ਨ ਰਾਖੇ, ਘਰ ਤੇ ਦੇਤ ਨਕਾਰ। ਵੀ ਇੰਨਾ ਪਿਆਰ ਹੁੰਦਿਆਂ ਹੋਇਆਂ ਵੀ ਜਦੋਂ ਆਦਮੀ ਤੋਂ ਸਵਾਸ ਨਿਕਲ ਜਾਂਦੇ ਨੇ, ਜੋਤ ਨਿਕਲ ਜਾਂਦੀ ਆ ਤੇ ਭੂਤ ਭੂਤ ਕਹਿ ਕੇ ਆਪਾਂ ਦੂਰ ਹੋ ਜਾਂਦੇ ਆ।
ਤੇ ਇਸ ਤਰ੍ਹਾਂ ਇਹ ਸਾਡੀ ਸੋਚ ਹੈ, ਕਿਉਂ ਅਸਲੀਅਤ ਵੀ ਹੈ, ਕਿਉਂ ਇਹਨਾਂ ਨੇ ਸਾਡੇ ਨਾਲ ਨਹੀਂ ਨਿਭਣਾ। ਤੇ ਪਾਤਸ਼ਾਹ ਨੇ ਵੀ, ਨੌਵੇਂ ਪਾਤਸ਼ਾਹ ਨੇ ਹੋਰ ਕਿਹਾ, ਪ੍ਰੀਤਮ ਜਾਨ ਲਿਓ ਮਨ ਮਾਹੀ, ਆਪਣੇ ਸੁਖ ਸਿਉ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਸੁਖ ਮੇਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੇ। ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨ ਆਵਤ ਨੇਰੇ। ਘਰ ਕੀ ਨਾਰ ਬਹੁਤ ਇਤ ਜਾਸਿਓ, ਸਦਾ ਰਹਿਤ ਸੰਗ ਲਾਗੀ। ਜਾ ਭੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਇਹ ਬਿਧ ਕਿਉ ਸੰਸਾਰ ਬਣਿਓ ਹੈ, ਜਾ ਸਿਉ ਨੇਹੁ ਲਗਾਇਓ। ਅੰਤ ਬਾਰ ਨਾਨਕ ਬਿਨ ਹਰ ਜੀ, ਕੋਈ ਕਾਮ ਨਾ ਆਇਓ। ਪਰ ਅੰਤ ਵੇਲੇ ਇਹਨਾਂ ਚੋਂ ਕੋਈ ਸਾਡੇ ਕੰਮ ਨਹੀਂ ਆਉਂਦਾ। ਜਿਵੇਂ ਜੇ ਪੰਜਵੇਂ ਪਾਤਸ਼ਾਹ 'ਚ ਵੀ ਆਪ ਜੀ ਨੇ ਦੱਸਿਆ ਹੈ, ਜੇ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜਿੱਥੇ ਮਾਂ ਪਿਓ, ਮਿੱਤਰ ਸੱਜਣ ਸਭ ਕਿਤੇ ਕੰਮ ਨਹੀਂ ਆਉਂਦੇ, ਉੱਥੇ ਪਰਮਾਤਮਾ ਤੇਰੇ ਕੰਮ ਆਉਂਦਾ ਹੈ। ਜੇ ਮੁਸ਼ਕਲ ਹੋਵੇ ਅਤ ਭਾਰੀ, ਉੱਥੇ ਸਾਰੇ ਸੰਗ ਛੱਡ ਛੱਡ ਕੇ ਭੱਜ ਜਾਂਦੇ ਨੇ ਤੇ ਕੇਵਲ ਪਰਮਾਤਮਾ ਦਾ ਨਾਮ ਹੈ ਜਿਹੜਾ, ਉਹੀ ਸਾਡੇ ਸਹਾਈ ਹੁੰਦਾ ਹੈ। ਪਾਤਸ਼ਾਹ ਨੇ ਇਹ ਵੀ ਸਮਝਾਇਆ ਹੈ, ਮਾਤ ਪਿਤਾ ਬੰਧੁਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ, ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋ ਨਾ ਸਹਾਈ। ਕਿ ਇਹ ਜਿੱਦਾਂ ਮਾਂ ਪਿਓ, ਵਹੁਟੀ, ਪਤਨੀ, ਪੁੱਤਰ, ਰਿਸ਼ਤੇਦਾਰ, ਪਿਆਰੇ ਤੇ ਮੀਤ ਮਿੱਤਰ ਤੇ ਇਹ ਭਾਈ ਭਰਾ ਸਾਰੇ, ਇਹ ਪੂਰਬਲੇ ਜਨਮਾਂ ਦੇ ਸੰਜੋਗ ਕਰਕੇ ਮਿਲੇ ਨੇ। ਇਹਨਾਂ ਦਾ ਰਿਸ਼ਤਾ ਕੋਈ ਨਹੀਂ, ਕੋਈ ਆਪਣਾ ਹਿਸਾਬ ਕਿਤਾਬ ਲੈ ਰਿਹਾ, ਕੋਈ ਦੇ ਰਿਹਾ। ਇਹ ਪੂਰਬਲੇ ਕਰਮਾਂ ਦਾ ਸਾਡਾ ਕੋਈ ਮੇਲ ਜੋਲ ਹੈ, ਕੋਈ ਹਿਸਾਬ ਕਿਤਾਬ ਹੈ, ਉਸ ਕਰਕੇ ਆਪਾਂ ਮਿਲੇ ਹਾਂ, ਇਹ ਸੰਜੋਗ ਸਾਡੇ ਬਣੇ ਆ। ਪਰ ਅੰਤ ਕੋ ਨਾ ਸਹਾਈ, ਅਖੀਰ ਵੇਲੇ ਸਾਡਾ ਇਹਨਾਂ ਚੋਂ ਕੋਈ ਸਹਾਈ ਨਹੀਂ ਹੁੰਦਾ। ਇਸੇ ਤਰ੍ਹਾਂ ਨੌਵੇਂ ਪਾਤਸ਼ਾਹ ਨੇ ਜਿਹੜਾ ਸਾਨੂੰ ਸਮਝਾਇਆ ਹੈ ਕਿ ਹੇ ਮੇਰੇ ਪ੍ਰੀਤਮ, ਹੇ ਮੇਰੇ ਪਿਆਰੇ, ਜਾਣ ਲਿਓ ਮਨ ਮਾਹੀ, ਆਪਣੇ ਮਨ 'ਚ ਚੰਗੀ ਤਰ੍ਹਾਂ ਸਮਝ ਲਓ, ਆਪਣੇ ਸੁਖ ਸਿਉ ਜਗ ਫਾਂਦਿਓ, ਸਾਰਾ ਸੰਸਾਰ ਆਪਣੇ ਸੁੱਖ ਵਾਸਤੇ ਹੈ। ਕੋ ਕਾਹੂ ਕੋ ਨਹੀਂ, ਕੋਈ ਕਿਸੇ ਦਾ ਅਖੀਰ ਵੇਲੇ ਸਹਾਈ ਨਹੀਂ ਹੁੰਦਾ। ਇਹ ਰਹਾਉ ਦੀ ਤੁਕ ਵਿੱਚ ਸਾਨੂੰ ਜਿਹੜਾ ਸਮਝਾਇਆ ਹੈ। ਸੁਖ ਮੇਂ ਆਨ ਬਹੁਤ ਮਿਲ ਬੈਠਤ ਰਹੋ ਚਿਤ, ਜਿੱਥੋਂ ਦੇ ਸੁੱਖ ਦੀ ਘੜੀ ਹੁੰਦੀ ਹੈ, ਖਾਣ ਪੀਣ ਨੂੰ ਮਿਲਦਾ ਹੈ। ਤੇ ਜਿਵੇਂ ਕਿਹਾ, full purse never lack friends, ਜੇ ਆਪਣੀ ਜੇਬ ਭਰੀ ਹੈ ਤੇ ਮਿੱਤਰਾਂ ਦੀ, ਦੋਸਤਾਂ ਦੀ ਕੋਈ ਘਾਟ ਨਹੀਂ ਰਹਿਣ ਦਿੰਦੀ। ਪਰਸ ਖਾਲੀ ਹੈ ਤੇ ਕੋਈ, ਇਹ ਜਗ ਮੀਤ ਨਾ ਦੇਖਿਓ ਕੋਈ, ਸਗਲ ਜਗਤ ਆਪਣੇ ਸੁਖ ਲਾਗਿਓ, ਦੁਖ ਮੇਂ ਸੰਗ ਨਾ ਹੋਈ। ਦਾਰਾ ਅਮੀਰ ਪੂਤ ਸੰਬੰਧੀ ਸਗਲੇ ਧਨ ਸਿਉ ਲਾਗੇ, ਜਬ ਭੀ ਨਿਰਧਨ ਦੇਖਿਓ ਨਰ ਕੋ ਸੰਗ ਛਾੜ ਸਭ ਭਾਗੇ। ਜਦੋਂ ਆਦਮੀ ਗਰੀਬ ਹੋ ਜਾਂਦਾ, ਸਾਰੇ ਸਾਥ ਛੱਡ ਕੇ ਭੱਜ ਜਾਂਦੇ ਆ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ, ਸੁੱਖ ਵਿੱਚ ਆ ਕੇ ਸਾਰੇ ਲਾਗੇ ਬਹਿ ਜਾਂਦੇ ਨੇ, ਚੌਹੀਂ ਪਾਸੇ ਘੇਰਾ ਪਾ ਕੇ ਬਹਿ ਜਾਂਦੇ ਨੇ। ਪਰ ਜਦੋਂ ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ ਨੇਰੇ, ਜਦੋਂ ਕੋਈ ਮੁਸ਼ਕਲ ਆ ਜਾਂਦੀ ਹੈ, ਸਾਰੇ ਸਾਥ ਛੱਡ ਕੇ ਭੱਜ ਜਾਂਦੇ, ਫਿਰ ਕੋਈ ਵੀ ਲਾਗੇ ਨਹੀਂ ਆਉਂਦਾ। ਘਰ ਕੀ ਨਾਰ ਬਹੁਤੇ ਜਸ ਸਦਾ ਰਹਿ ਸੰਗ ਲਾਗੀ। ਘਰ ਦੀ ਪਤਨੀ ਜੋ ਹਰ ਜਿਹਦੇ ਨਾਲ ਬਹੁਤ ਪਿਆਰ ਆ, ਹਰ ਵੇਲੇ ਅੰਗ ਸੰਗ ਰਹਿੰਦੀ ਆ, 24 ਘੰਟੇ ਆਪਾਂ ਇਕੱਠੇ ਰਹਿੰਦੇ ਆ, ਉਹ ਵੀ ਕਹਿੰਦੇ ਸਾਥ ਛੱਡ ਕੇ ਜਿਹੜਾ ਉਹ ਭੱਜ ਜਾਂਦੀ ਹੈ। ਜਬ ਵੀ ਹੰਸ ਤਜੀਏ ਕਾਇਆ ਪ੍ਰੇਤ ਕਰ ਭਾਗੀ। ਜਦੋਂ ਉਹਦੀ ਆਤਮਾ ਸਰੀਰ ਨੂੰ ਛੱਡ ਕੇ ਚਲੇ ਜਾਂਦੀ, ਕਹਿੰਦੀ ਹੈ ਭੂਤ ਬਣ ਗਿਆ, ਭੂਤ ਬਣ ਗਿਆ। ਉਹ ਕਹਿ ਕੇ ਉਹ ਵੀ ਉਹਦੇ ਲਾਗੇ ਨਹੀਂ ਜਾਂਦੀ, ਉਹ ਤੋਂ ਦੂਰ ਭੱਜਦੀ ਹੈ। ਇਹ ਬਿਧ ਕੋ ਵਿਵਹਾਰ ਬਨਿਓ ਹੈ ਜੈਸੋ ਨੇਹੁ ਲਗਾਇ। ਇਸ ਤਰ੍ਹਾਂ ਹੀ ਸੰਸਾਰ ਦਾ ਵਿਹਾਰ ਹੈ, ਇਸ ਤਰ੍ਹਾਂ ਸਾਰਾ ਜੀਉਂਦਿਆਂ ਦਾ ਹੀ ਹੈ, ਮਰਿਆਂ ਦਾ ਕੋਈ ਨਹੀਂ, ਮਰਨ ਤੋਂ ਬਾਅਦ ਕੋਈ ਨਹੀਂ, ਭਾਵ ਅੰਤ ਵੇਲੇ ਕੋਈ ਸਹਾਈ ਨਹੀਂ ਹੁੰਦਾ। ਇਹ ਜੀਉਂਦਿਆਂ ਦਾ ਵਿਹਾਰ ਹੈ, ਮਰਨ ਤੋਂ ਬਾਅਦ ਕੋਈ ਇਹਦਾ ਸਾਥ ਨਹੀਂ ਦਿੰਦਾ। ਕੇਵਲ ਤੇ ਕੇਵਲ ਪਰਮਾਤਮਾ ਦਾ ਨਾਮ ਹੈ। ਅੰਤ ਬਾਰ ਨਾਨਕ ਬਿਨ ਹਰ ਜੀ ਕੋਈ ਕਾਮ ਨਾ ਆਇਓ। ਅਖੀਰ ਵੇਲੇ ਇੱਕ ਅਕਾਲ ਪੁਰਖ ਪਰਮਾਤਮਾ ਦਾ ਨਾਮ ਹੈ ਜਿਹੜਾ ਸਾਡਾ ਸਹਾਈ ਹੁੰਦਾ ਹੈ, ਉਸ ਤੋਂ ਬਗੈਰ ਸਾਡੇ ਕੋਈ ਸਹਾਈ ਨਹੀਂ ਹੁੰਦਾ। ਇਹ ਸਾਨੂੰ ਪੰਜਵੇਂ ਪਾਤਸ਼ਾਹ ਨੇ ਸਹਸਕ੍ਰਿਤੀ ਸ਼ਲੋਕਾਂ ਦੇ ਪਹਿਲੇ ਸ਼ਲੋਕ ਵਿੱਚ ਸਮਝਾਇਆ ਵੀ ਇਹਨਾਂ ਨਾਲ ਮੋਹ ਨਹੀਂ ਪਾਉਣਾ, ਸੰਸਾਰ 'ਚ ਮਿਲਣਾ ਹੈ, ਇਹ ਨਹੀਂ ਵੀ ਇਹਨਾਂ ਨਾਲ ਮਿਲਣਾ ਵੀ ਨਹੀਂ। ਮਿਲਣਾ ਗਿਲਣਾ ਕਿਉਂ, ਸੰਸਾਰ ਵਿੱਚ ਜੀਉਂਦਿਆਂ ਜੀ ਅਸੀਂ ਇਹਨਾਂ ਤੋਂ ਬਗੈਰ ਰਹਿ ਹੀ ਨਹੀਂ ਸਕਦੇ, ਮਿਲਣਾ, ਪਰ ਮੋਹ ਨਹੀਂ ਪਾਉਣਾ, ਮੋਹ ਤੋਂ ਪਿੱਛੇ ਰਹਿਣਾ। ਫਿਰ ਪਾਤਸ਼ਾਹ ਕਹਿੰਦੇ ਅੱਗੇ ਫਿਰ ਮਾਇਆ ਦੱਸਿਆ ਹੈ, ਇਹ ਸੰਸਾਰ ਦੀ ਜਿਹੜੀ ਮਾਇਆ ਹੈ, ਕਤੰਚ ਚਪਲ ਮੋਹਨੀ ਰੂਪੰ ਭਿਖੰਤੇ ਤਿਆਗਿੰ ਕਰੋਤ। ਇਹ ਜਿਹੜੀ ਮਾਇਆ ਮਨ ਨੂੰ ਮੋਹਣ ਵਾਲੀ ਹੈ, ਬੜੀ ਚੰਚਲ ਹੈ। ਇਹ ਜਿਹੜੀ ਆ ਇੱਕ ਮਿੰਟ ਵਿੱਚ ਹੀ ਆਪਣਾ ਸਾਥ ਛੱਡ ਜਾਂਦੀ ਹੈ। ਜਿਵੇਂ ਸਾਨੂੰ ਇਹ ਵੀ ਸਾਡਾ ਜਦੋਂ ਸਾਥ ਛੱਡ ਜਾਂਦੀ ਤੇ ਆਦਮੀ ਨੂੰ ਦੁੱਖ ਹੁੰਦਾ ਵੀ ਹੁਣ ਮੇਰੀ ਸਾਰੀ ਮਾਇਆ ਇਕੱਠੀ ਮੈਂ ਇੰਨੀ ਕੀਤੀ ਸੀ ਤੇ ਮੇਰੇ ਨਾਲ ਤੇ ਨਿਭੀ ਨਹੀਂ, ਇੱਥੇ ਹੀ ਰਹਿ ਗਈ। ਜਿਵੇਂ ਗੌਂਡ ਰਾਗ ਵਿੱਚ ਕਬੀਰ ਸਾਹਿਬ ਨੇ ਸਮਝਾਇਆ, ਖਸਮ ਮਰੇ ਤਾਂ ਨਾਰ ਨਾ ਰੋਵੇ। ਆਮ ਜਦੋਂ ਪਤਨੀ ਦਾ ਪਤੀ ਮਰ ਜਾਂਦਾ ਹੈ ਤੇ ਉਹ ਰੋਂਦੀ ਹੈ ਕਿ ਉਹਨੂੰ ਉਹਦਾ ਘਾਟ ਮਹਿਸੂਸ ਹੁੰਦੀ ਹੈ, ਉਹ ਉਹਦੀ ਹਰ ਤਰ੍ਹਾਂ ਦੁੱਖ ਸੁੱਖ ਵਿੱਚ ਉਹ ਸਹਾਈ ਹੁੰਦਾ ਸੀ ਤੇ ਉਹਦੀ ਘਾਟ ਮਹਿਸੂਸ ਹੁੰਦੀ ਹੈ। ਪਰ ਮਾਇਆ ਦੇ ਤੇ ਕਈ ਖਸਮ ਬਣਨ ਨੂੰ ਤਿਆਰ ਹੋ ਜਾਂਦੇ, ਉਹਦੇ ਮਾਲਕ ਪਹਿਲੋਂ ਤਿਆਰ ਹੁੰਦੇ ਵੀ ਕਦੋਂ ਬੰਦਾ ਮਰੇ ਤੇ ਮੈਂ ਇਹਦੀ ਮਾਇਆ ਨੂੰ ਸਾਂਭਾਂ। ਖਸਮ ਮਰੇ ਤਾਂ ਨਾਰ ਨਾ ਰੋਵੇ, ਉਸ ਰਖਵਾਰਾ ਹੋਰ ਹੋਵੇ, ਹੋਰ ਹੀ ਕਈ ਉਹਦੇ ਮਾਲਕ ਬਣ ਜਾਂਦੇ ਨੇ। ਫਿਰ ਪਾਤਸ਼ਾਹ ਕਹਿੰਦੇ, ਰਖਵਾਰੇ ਕਾ ਹੋਏ ਬਿਨਾਸ ਆਗੇ ਨਰਕ ਕੀਆਂ ਭੋਗ ਵਿਲਾਸ। ਜਿਹੜੇ ਹੋਰ ਰਖਵਾਰੇ ਬਣਦੇ ਨੇ, ਉਹਨਾਂ ਵੀ ਅਖੀਰ ਮਰ ਹੀ ਜਾਣਾ ਤੇ ਉਹ ਅੱਗੇ ਜਾ ਕੇ ਭਾਵ ਦੁਬਾਰਾ ਫਿਰ ਜੰਮਦੇ ਤੇ ਮਰਦੇ ਰਹਿੰਦੇ ਨੇ। ਇੱਥੇ ਤੇ ਉਹ ਮਾਇਆ ਨੂੰ ਭੋਗਦੇ ਨੇ, ਆਨੰਦ ਮਾਣਦੇ ਨੇ, ਪਰ ਅਖੀਰ ਫਿਰ ਉਹ ਜੰਮਣ ਦੇ ਮਰਨ ਦੇ ਜਿਹੜੇ ਉਹ ਚੱਕਰ ਵਿੱਚ ਪਏ ਰਹਿੰਦੇ ਨੇ। ਭਾਵ ਇਹ ਮਾਇਆ ਵੀ ਜਿਹੜੀ ਹੈ, ਇਹ ਵੀ ਸਾਡੇ ਅਖੀਰ ਵੇਲੇ ਸਹਾਈ ਨਹੀਂ ਹੁੰਦੀ। ਕਿਉਂ? ਪੰਜਵੇਂ ਪਾਤਸ਼ਾਹ ਨੇ ਵੀ ਲਿਖਿਆ ਸੁਖਮਨੀ ਤੇ, ਸਾਥ ਨਾ ਚਾਲੇ ਬਿਨ ਭਜਨ, ਵਿਖਿਆ ਸਗਲੀ ਛਾਰ, ਹਰ ਹਰ ਨਾਮ ਕਮਾਵਨਾ, ਨਾਨਕ ਏਕ ਤਨ ਸਾਰ। ਕੋ ਹਰੀ ਦੇ ਨਾਮ ਦੀ ਕਮਾਈ ਕਰਨੀ ਚਾਹੀਦੀ ਹੈ, ਉਹ ਸਭ ਤੋਂ ਸ੍ਰੇਸ਼ਟ ਹੈ, ਉਹਨੇ ਸਾਡੇ ਨਾਲ ਨਿਭਣਾ ਹੈ। ਬਾਕੀ ਇਹ ਜਿਹੜੇ ਇੱਥੇ ਸਾਥ ਛੱਡ ਜਾਣੀ, ਸਾਡਾ ਕਿਸੇ ਨਿਭਣਾ ਨਹੀਂ ਹੈ।
ਪਾਤਸ਼ਾਹ ਕਹਿੰਦੇ, ਅਰਹੰਤ ਸੰਗ ਭਗਵਾਨ ਸਿਮਰਨ। ਆਦਮੀ ਦੇ ਨਾਲ ਕੀ ਜਾਣਾ? ਪਰਮਾਤਮਾ ਦਾ। ਭਗਵਾਨ ਇੱਥੇ ਪਰਮਾਤਮਾ ਸਿਮਰਨ ਕੀ, ਨੂੰ ਯਾਦ ਕਰਨਾ। ਕਿਉਂ ਸੰਸਾਰ ਦੇ ਵਿਚਰਦਿਆਂ ਹੋਇਆਂ, ਤੁਰਦਿਆਂ ਫਿਰਦਿਆਂ, ਕੰਮ ਕਾਰ ਕਰਦਿਆਂ ਹਰ ਵੇਲੇ ਪਰਮਾਤਮਾ ਨੂੰ, ਉਹਦੇ ਭੈ ਵਿੱਚ ਰਹਿਣਾ, ਉਹਦੇ ਹੁਕਮ ਵਿੱਚ ਰਹਿ ਕੇ ਉਹਦੇ ਉਪਦੇਸ਼ ਮੁਤਾਬਕ, ਗੁਰਮਤਿ ਮੁਤਾਬਕ ਆਪਣਾ ਜੀਵਨ ਜਿਹੜਾ ਉਹ ਨਿਸਾਰਨਾ। ਤੇ ਕਹਿੰਦੇ ਜਿਹੜਾ ਸਿਮਰਨ ਹੈ, ਇਸ ਤਰ੍ਹਾਂ ਪਰਮਾਤਮਾ ਦੀ ਸੰਗਤ, ਪਰਮਾਤਮਾ ਨੂੰ ਹਰ ਵੇਲੇ ਯਾਦ ਰੱਖਣਾ, ਇਹ ਕਿੱਥੋਂ ਮਿਲਦਾ ਹੈ? ਨਾਨਕ ਲਬਧੰ ਅਚੁੱਤ ਤਨੇ। ਅਚੁੱਤ ਹੁੰਦਾ ਉਹ ਅਬਿਨਾਸੀ ਪਰਮਾਤਮਾ, ਤਨੇ ਪੁੱਤਰ ਭਾਵ ਸੰਤ। ਇਹ ਸਾਨੂੰ ਸੰਤਾਂ ਦੀ ਸੰਗਤ ਵਿੱਚੋਂ ਪਰਮਾਤਮਾ ਦਾ ਨਾਮ ਲੱਭਦਾ ਹੈ, ਪਰਮਾਤਮਾ ਦਾ ਸਿਮਰਨ ਲੱਭਦਾ ਹੈ। ਇਹ ਪਰਮਾਤਮਾ ਦੀ ਯਾਦ, ਉਸ ਅਕਾਲ ਪੁਰਖ ਪਰਮਾਤਮਾ ਦੀ ਯਾਦ ਹਰ ਵੇਲੇ ਤਾਂ ਹੀ ਆਉਂਦੀ ਜੇ ਸਾਧ ਸੰਗਤ ਕਰਦੇ ਰਹੀਏ। ਸਾਧ ਸੰਗਤ ਕੈਸੀ ਜਾਣੀਏ, ਜਿੱਥੇ ਇੱਕੋ ਨਾਮ ਵਖਾਣੀਏ। ਜਦੋਂ ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਕਰੀਦੀ, ਉੱਥੇ ਕੇਵਲ ਤੇ ਕੇਵਲ ਇੱਕ ਪਰਮਾਤਮਾ ਦਾ ਨਾਮ ਸਿਮਰਿਆ ਜਾਂਦਾ ਹੈ, ਜਾਂ ਉਹਦੀ ਸਿਫਤ ਸਲਾਹ ਹੁੰਦੀ ਹੈ, ਜਾਂ ਉਹਦੀ ਕੀਰਤੀ ਕੀਤੀ ਜਾਂਦੀ ਹੈ, ਉੱਥੋਂ ਹੀ ਮਿਲਦੇ ਆ। ਇੱਥੋਂ ਸਾਨੂੰ ਸਿੱਖਿਆ ਦਿੱਤੀ ਹੈ ਪੰਜਵੇਂ ਪਾਤਸ਼ਾਹ ਨੇ ਕਿ ਇਹ ਜਿਹੜਾ ਸੰਸਾਰ, ਇਹਦਾ ਮੋਹ ਨਹੀਂ ਕਰਨਾ ਹੈ, ਮੋਹ ਵਿੱਚ ਪਰਮਾਤਮਾ ਨੂੰ ਵਿਸਰ ਨਹੀਂ ਜਾਣਾ, ਇਹਨਾਂ ਸਾਡੇ ਨਾਲ ਨਹੀਂ ਜਾਣਾ, ਸਾਡੇ ਨਾਲ ਨਿਭਣਾ ਪਰਮਾਤਮਾ ਦਾ ਨਾਮ ਸਿਮਰਨ ਭਜਨ, ਤੇ ਉਹ ਸਾਧ ਸੰਗਤ ਚੋਂ ਮਿਲਦਾ ਹੈ। ਇਸ ਕਰਕੇ ਉਹ ਸਾਧ ਸੰਗਤ 'ਚ ਬਹਿ ਕੇ ਉਹਦਾ ਸਿਮਰਨ ਕਰਨਾ ਚਾਹੀਦਾ। ਜਿਵੇਂ ਪੰਜਵੇਂ ਪਾਤਸ਼ਾਹ ਨੇ ਸਾਨੂੰ ਮਨੋਰਥ ਵੀ ਦੱਸਿਆ ਮਨੁੱਖਾ ਜਨਮ ਦਾ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਸਾਧ ਸੰਗਤ ਭਜ ਕੇਵਲ ਨਾਮ। ਤੇ ਉਹ ਮਨੁੱਖਾ ਜਨਮ ਮਿਲਿਆ ਪਰਮਾਤਮਾ ਨੂੰ ਮਿਲਣ ਦਾ, ਉਹਦੀ ਯੋਗਤਾ ਦਾ ਨਾਮ ਸਿਮਰਨ ਕਰਨਾ। ਉਹ ਕਿਵੇਂ ਆ? ਕੇਵਲ ਤੇ ਕੇਵਲ ਸਾਧ ਸੰਗਤ ਵਿੱਚ ਬਹਿ ਕੇ ਪਰਮਾਤਮਾ ਦਾ ਨਾਮ ਜਪਣਾ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਸਾਨੂੰ ਵੀ ਸਾਧ ਸੰਗਤ ਵਿੱਚ ਪਰਮਾਤਮਾ ਦਾ ਸਿਮਰਨ ਦੀ ਦਾਤ ਬਖਸ਼ਣ ਤੇ ਅਸੀਂ ਆਪਣਾ ਜੀਵਨ ਸਫਲਾ ਕਰੀਏ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।